ਰਾਤ ਨੂੰ ਗਲੀਆਂ ਮੁਹੱਲਿਆਂ ਦੇ ਵਿੱਚ ਵੜ ਜਾਂਦੇ ਨੇ ਆ ਮੁੰਡੇ ਤੇ ਕਰਦੇ ਨੇ ਅਜਿਹੇ ਕਰਤੂਤਾਂ ਕਿ ਜੇਕਰ ਇਹਨਾਂ ਦੀਆਂ ਵੀਡੀਓ ਕੈਮਰੇ ਦੇ ਵਿੱਚ ਨਾ ਬਣਦੀਆਂ ਤਾਂ ਯਕੀਨ ਔਖਾ ਸੀ ਕਿਉਂਕਿ ਜਿਸ ਤਰੀਕੇ ਦੇ ਰਾਤ ਨੂੰ ਹਾਲਾਤ ਬਣ ਗਏ ਨੇ ਇਹਨਾਂ ਮੁੰਡਿਆਂ ਨੇ ਪੂਰੀ ਦਹਿਸ਼ਤ ਮਚਾਈ ਹੋਈ ਹੈ ਆਓ ਤੁਹਾਨੂੰ ਫਰੀਦਕੋਟ ਸ਼ਹਿਰ ਦੀਆਂ ਇਹ ਕੁਝ ਤਸਵੀਰਾਂ ਕੈਮਰੇ ਦੀ ਦਿਖਾਉਂਦੇ ਆ ਜਿੱਥੇ ਕਿ ਮੁੰਡਿਆਂ ਦੇ ਵੱਲੋਂ ਅਜਿਹੇ ਘਟਿਆ ਹਰਕਤਾਂ ਕੀਤੀਆਂ ਗਈਆਂ ਜਿਨ੍ਹਾਂ ਦੀ ਕੀ ਵੀਡੀਓ ਬਣ ਗਈ ਹੈ ਫਰੀਦਕੋਟ ਸ਼ਹਿਰ ਦੇ ਅੰਦਰ ਲਗਾਤਾਰ ਚੋਰੀਆਂ ਦਾ ਸਿਲਸਲਾ ਵਧਿਆ ਹੋਇਆ ਜਿਸ ਨੂੰ ਲੈ ਕੇ ਹਾਲੇ ਪੁਲਿਸ ਪਿਛਲੀਆਂ ਚੋਰੀਆਂ ਦੇ ਮਾਮਲੇ ਨੂੰ ਹੱਲਤਾ ਨਹੀਂ ਕਰ ਸਕੀ ਪਰ ਚੋਰਾਂ ਦੇ ਵੱਲੋਂ ਇਹ ਸਾਬਿਤ ਕਰ ਦਿੱਤਾ ਹੈ ਕਿ ਉਹਨਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ ਜਿਨ੍ਹਾਂ ਦੇ ਵੱਲੋਂ ਮੁੜ ਭੀੜ ਭਰੇ ਬਾਜ਼ਾਰ ਦੇ ਵਿੱਚ ਇੱਕ ਵਾਰ ਫਿਰ ਤੋਂ ਤਿੰਨ ਦੁਕਾਨਾਂ ਦੇ ਸ਼ਟਰ ਭੰਨ ਕੇ ਉੱਥੇ ਰੱਖੇ ਕੀਮਤੀ ਸਮਾਨ ਅਤੇ ਨਕਦੀ ਲੈ ਕੇ ਫਰਾਰ ਹੋ ਗਏ ਤੇ ਸਾਰੀ ਘਟਨਾ ਕੈਮਰੇ ਦੇ ਵਿੱਚ ਕੈਦ ਹੋ ਗਈ ਮੈਡੀਕਲ ਸਟੋਰ ਦੇ ਮਾਲਕ ਨੇ ਚੋਰੀ ਦੀ ਘਟਨਾ ਬਾਰੇ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਸਰੋ 359 ਤੇ ਚੋਰੀ ਹੋਈ ਹੈ ਲਗਭਗ ਜੀ ਆਪਣੇ ਦੁਕਾਨ ਦੇ ਬਾਹਰ ਛੇਕਰੀ ਮੈਡੀਕਲ ਦੁਕਾਨ ਆਪਣੀ ਦਾਖਨ ਵਾਲੇ ਚੌਂਕ ਚ ਨਾਲ ਆਪਣੇ ਆ ਗਣਪਤੀ ਅਡਵਾਈਜ਼ਰ ਹੈ ਇਹਨਾਂ ਦੇ ਪ੍ਰਾਪਰਟੀ ਅਡਵਾਈਜ਼ਰ ਇਹਨਾਂ ਦੀ ਕਲਾਈ ਦੇ ਇਹਨਾਂ ਦੀ ਦੁਕਾਨ ਤੋਂ 15700 ਰੁਪਏ ਨਗਦ ਜੀ ਤੇ ਨਾਲ ਐਲਈਡੀ ਲੈ ਗਏ ਸਾਡੀ ਦੁਕਾਨ ਤੋਂ ਸਰ ਇਨਵਰਟਰ ਬੈਟਰੀ ਜੀ ਲੈ ਗਏ ਤੇ ਨਾਲ 30-35000 ਰੁਪਏ ਕੈਸ਼ ਪਿਆ ਸੀ ਉਹ ਲੈ ਗਏ ਜੀ ਤੇ ਨਾਲ ਟੀਵੀਰ ਵਗੈਰਾ ਪੜ ਕੇ ਲੈ ਕੇ ਕੋਸਮੈਟਿਕ ਆਈਟਮਾਂ ਜੋ ਪਈਆਂ ਸੀ ਸਭ ਲੈ ਗਏ ਚਾਕੇ ਇੱਕ ਸ਼ੋਕੇ ਚ ਹੁਣ ਕਾਫੀ ਜ਼ਰੂਰੀ ਵਰਤੋਲੀਆਂ ਚ ਚੀਜ਼ਾਂ ਬਹੁਤ ਫਾਈਟੋਂ ਗੈਪ ਹੈ ਜੀ ਐਨੀ অনਲੀ ਪਤਾ ਨਹੀਂ ਕਿੰਨੀ ਤੋੜਪਨ ਕਾਫੀ ਕੀਤੀ ਗਈ ਹੈ ਜੀ ਹਾਂਜੀ ਅਸੀਂ ਸ਼ਟਰ ਭੰਨੇ ਹੋਏ ਬਾਰਾਂ ਜੀ ਕਾਫੀ ਨੁਕਸਾਨ ਕੀਤਾ ਗਿਆ ਜੀ ਹਾਂਜੀ ਲੱਖ 7 ਲੱਗਦੇ ਕਿ ਗਰੀਬ ਨੁਕਸਾਨ ਹੋਇਆ ਜੀ ਕੈਸ਼ਲਰ ਡਰਾਅਰ ਵੀ ਹਾਂਜੀ ਕੈਸ਼ਲਰ ਡਰਾਅਰ ਦਾ ਨਾਂ ਲੈ ਗਏ ਜੀ ਹਾਂਜੀ ਉਸ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਸਰ ਅਪਰੋਕਸੀਮੇਟਲੀ ਸਰਹੜਾ ਲੱਖ 7 ਲੱਗਦੇ ਕਿ ਗਰੀਬ ਨੁਕਸਾਨ ਹੈ ਜੀ ਕਿੰਨੇ ਜਾਨੇ ਸੀ ਕੋਈ ਪਤਾ ਲੱਗਦਾ ਸਰ 5 ਜਾਨੇ ਸੀਗੇ ਜੀ 5 ਜਾਨੇ ਇੱਕ ਤੁਹਾਡੇ ਜਿਹੜੇ ਕੈਮਰਾ ਸੀ ਸੀਟੀ ਵੀ ਕਰਨਾ ਤੇ ਡੀਵੀਆਰ ਵੀ ਹਾਂਜੀ ਹਾਂਜੀ ਡੀਵੀਆਰ ਲੈ ਕੇ ਜਾ ਕੇ ਸਾਡੀ ਮੈਡੀਸਨ ਦੀ ਸ਼ਾਪ ਤੋਂ ਸਾਡੇ ਕੈਮਰੇ ਲੱਗੇ ਸੀ ਉਹ ਨਾਲ ਡੀਵੀਆਰ ਵੀ ਨਾਲ ਲੈ ਗਏ ਜੀ ਹਾਂਜੀ ਪੁਲਿਸ ਨੂੰ ਕੋਈ ਹਾਂਜੀ ਪੁਲਿਸ ਨੂੰ ਦੋਸੋਂ ਹਿੰਦ ਦਿੱਤੀ ਜੀ ਐਸਐਚਓ ਸਾਹਿਬ ਵੀ ਆਏ ਸੀਗੇ ਹੋ ਕੇ ਗਏ ਆ ਤੇ ਬਾਕੀ ਆਪਣੇ ਆਪਣੇ ਉਥੋਂ ਲੈ ਕੇ ਲਗੇ ਉਹਨਾਂ ਨੂੰ ਬੁਲਾਇਆ ਕਿੰਡ ਤੱਕ ਦੁਬਾਰਾ ਉੱਥੇ ਤੋਂ ਵਾਲੀ ਬੁਲਾਇਆ ਗਿਆ ਸਰ ਪਿਛਲੇ ਦਿਨਾਂ ਵਿੱਚ ਦੇਖਿਆ ਗਈ ਸ਼ਹਿਰ 'ਚ ਲਗਾਤਾਰ ਚੋਰੀਆਂ ਹੋ ਰਹੀਆਂ ਐ ਪਰ ਪੁਲਿਸ ਵੱਲੋਂ ਹਲੇ ਤੱਕ ਕਿਸੇ ਵੀ ਮਾਮਲੇ 'ਚ ਕੋਈ ਐਕਸ਼ਨ ਨਹੀਂ ਸਰ ਕੋਈ ਠੱਲ ਨਹੀਂ ਪਾਈ ਗਈ ਜੀ ਸਾਰੇ ਪਾਸੇ ਰੋਜ਼ ਕਿਸੇ ਦਿਨ ਕਦੇ-ਕਦੇ ਮਹੱਲੇ 'ਚ ਕਦੇ-ਕਦੇ ਰੋਜ਼ ਚੋਰੀਆਂ ਬਹੁਤ ਬੁਰਾ ਹਾਲ ਇੱਥੇ ਕਰੇ ਸਾਡੇ ਚੌਂਚ ਕਦੇ ਚੋਰੀ ਨਹੀਂ ਹੋਈ ਕਦੇ ਵੀ ਪਹਿਲਾ ਚਾਂਸ ਆ ਗਿਆ ਜਦ ਕੀ ਆ ਜਿਹੜਾ ਵਾਕਿਆ ਹੋ ਜੀ ਉਹ ਨਾਲ ਦੀ ਇੱਕ ਬੱਲਾ ਫੀਟ ਸ਼ਾਪ ਹੈ ਉਹਨਾਂ ਦੇ ਨਾਲ ਦੀ ਦੁਕਾਨ ਖੋਲੀ ਗਈ ਹੈ ਸ਼ਟਰ ਭੰਨੇ ਗਿਆ ਉਹਨਾਂ ਦੇ ਅੱਠ ਸਾਲ ਅੰਦਰ ਕੋਈ ਚੀਜ਼ ਛੇੜੀ ਨਹੀਂ ਗਈ ਪਰ ਇਲੈਕਟ੍ਰੋਨਿਕ ਉਪਕਰਣ ਜਿਹੜੇ ਚੱਕ ਦੇ ਜਾਂਦਾ ਜੀ ਕਿੰਨੀ ਤਿੰਨ ਦੁਕਾਨਾਂ ਦੇ ਤਿੰਨਾਂ ਮਕਾਨਾਂ ਛੇੜੋ ਥੋੜੇ ਜੀ ਇੱਕ ਚੌਥਾ ਉਹਨਾਂ ਨੇ ਮੰਦਰ ਦੇ ਕੋਲ ਹੈ ਮਿੰਟੂ ਜੀ ਸਕੀਜਾ ਜੀ ਉਹਨਾਂ ਸ਼ਟਰ ਭੰਨੇ ਸੀ ਪਰ ਬਚਤ ਰਹਿ ਗਈ ਉਹਨਾਂ ਸ਼ਟਰ ਭੰਨਦੇ ਕੋਈ ਆ ਗਿਆ ਤੇ ਉਹਨਾਂ ਦੇ ਵਿਚਾਰ ਰਹਿ ਗਏ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਜੀ ਹਾਂਜੀ ਖੇਲ ਚੋਰਾਂ ਦਾ ਸ਼ਿਕਾਰ ਹੋਏ ਦੁਕਾਨਦਾਰਾਂ ਦੇ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਆ ਪੁਲਿਸ ਵੱਲੋਂ ਮਾਮਲੇ ਦੇ ਵਿੱਚ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਪਰ ਚੋਰਾਂ ਦੀ ਦਹਿਸ਼ਤ ਇਸ ਕਦਰ ਫੈਲਦੀ ਨਜ਼ਰ ਆ ਰਹੀ ਹੈ ਕਿ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਤੇ ਪੁਲਿਸ ਦਾ ਵੀ ਇਹਨਾਂ ਨੂੰ ਬਿਲਕੁਲ ਵੀ ਡਰ ਨਹੀਂ ਹਕੀਕਤ ਟੀਵੀ ਪੰਜਾਬੀ ਲਈ ਫਰੀਦਕੋਟ ਤੋਂ ਗੁਰਜੀਤ ਰਮਾਣਾ ਦੀ ਰਿਪੋਰਟ